ਜੀ, ਆਪ ਸਭ ਸੰਗਤ ਜਿਵੇਂ ਕਿ ਦੇਖ ਰਹੇ ਹੋ, ਅਸੀਂ ਅੱਜ ਟਾਰਨਟ ਵਿੱਚ ਨਗਰ ਕੀਰਤਨ ਦੇ ਪ੍ਰੋਗਰਾਮ ਲਿਖੇ ਗਏ ਸਨ, ਉਹਨਾਂ ਵਿੱਚ ਪਹੁੰਚੇ ਹਾਂ। ਸੰਗਤ ਹੁਮ ਹੁਮਾ ਕੇ ਟਾਰਨਟ ਵਿੱਚ ਪਹੁੰਚ ਰਹੀ ਹੈ ਔਰ ਸਾਡੇ ਨਾਲ ਵੀਰ ਜੀ ਉਹਨਾਂ ਨੇ ਲੰਗਰ ਲਾਇਆ। ਅਸੀਂ ਸਭ ਤੋਂ ਪਹਿਲਾਂ ਦਾ ਨਾਮ ਜਾਣਨਾ ਚਾਹੁੰਦੇ ਹਾਂ ਜੀ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਵੀਰ ਜੀ, ਮੇਰਾ ਨਾਮ ਕਿਰਨਦੀਪ ਸਿੰਘ ਹੈ ਜੀ। ਇਹ ਸਾਰਾ ਲੰਗਰ ਜੀ ਔਰਚਰਡ ਕਲੋਨੀ ਦੇ ਵਿੱਚ ਲਾਇਆ ਗਿਆ ਸੀ। ਬਾਕੀ ਇੱਥੇ ਅਲੱਗ-ਅਲੱਗ ਵੀ ਨਗਰ ਕੀਰਤਨ ਲੱਗੇ ਨੇ ਲੰਗਰ ਜੀ। ਇਹ ਲੰਗਰ ਲੱਗਿਆ ਗੋਲ ਗੱਪਿਆਂ ਦਾ ਜੀ।
ਜੀ।
ਉਧਰ ਇੱਕ ਸਿੰਘ ਸਾਹਿਬ ਨੇ ਕਾਸਟਰਡ ਦਾ ਲੰਗਰ ਲਾਇਆ ਜੀ, ਮਲਕੀਤ ਸਿੰਘ ਜੀ ਨੇ ਜੀ। ਨਾਲ ਅ, ਅੱਗੇ ਸੰਗਤਾਂ ਨੇ ਲੰਗਰ ਲਾਇਆ ਹੋਇਆ ਜੀ ਪਾਸਤੇ ਦਾ ਤੇ ਗਜਰੇਲੇ ਦਾ। ਇੱਧਰ ਚਾਹ ਪਕੌੜਿਆਂ ਦਾ ਲੰਗਰ ਹੈ ਜੀ। ਉਹਦੇ ਨਾਲ ਹੀ ਇੱਕ ਸਿੰਘ ਸਾਹਿਬ ਨੇ ਫਰੂਟ ਚਾਟ ਦਾ ਵੀ ਲਾਇਆ ਹੋਇਆ ਜੀ। ਇਹ ਨਗਰ ਕੀਰਤਨ ਸਾਡੇ ਖਾਲਸਾ ਦਿਵਸ ਦਾ ਜੀ, ਖਾਲਸਾ ਪੰਥ ਦਾ ਜੀ। ਅਗਲੇ ਐਤਵਾਰ ਨੂੰ ਸਿਟੀ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਉਸ ਦੇ ਕਰਕੇ ਇਹ ਸ਼ਨੀਵਾਰ ਨੂੰ ਇਹ ਨਗਰ ਕੀਰਤਨ ਇੱਥੇ ਕੀਤਾ ਗਿਆ। ਨਹੀਂ ਤਾਂ ਹਰੇਕ ਵਾਰੀ ਇਹ ਨਗਰ ਕੀਰਤਨ ਤੇਰਾਂ ਅਪ੍ਰੈਲ ਵਾਲੇ ਦਿਨ ਹੀ ਹੁੰਦਾ ਜੀ, ਜਿੱਦਣ ਸਾਡਾ ਖਾਲਸਾ ਦਿਵਸ ਹੁੰਦਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਤੇ ਮੈਂ ਪੁੱਛਣਾ ਚਾਹਾਂਗਾ ਕਿ ਕਿਹੜੇ ਕਿਹੜੇ ਗਰੁੱਪਸ ਜਿਹੜੇ ਨੇ ਉਹ ਇਸ ਵਿੱਚ ਸ਼ਾਮਲ ਨੇ ਇਸ ਸੇਵਾ ਦੇ ਵਿੱਚ? ਤੁਹਾਡੇ ਮੇਰੇ ਖਿਆਲ ਕੁਝ ਸਾਥੀ ਜਿਹੜੇ ਨੇ, ਕੁਝ ਬਿਜ਼ਨਸਮੈਨ ਵੀ ਇਹਦੇ ਵਿੱਚ ਕਰਨਾ ਚਾਹੋ ਤਾਂ।
ਵੀਰ ਜੀ, ਉੱਤਮ ਭਾਜੀ ਨੇ ਤੇ ਇੱਕ ਸਾਡੇ ਆ ਕਮਲ ਭਾਜੀ ਨੇ, ਕਮਲ ਕੈਟਰਿੰਗ ਵਾਲੇ।
ਜੀ।
ਜੀ, ਆ ਤੁਸੀਂ ਦਿਖਾ ਸਕਦੇ ਹੋ ਭਾਜੀ ਇੱਥੇ ਇਹਨਾਂ ਦਾ, ਉਹਨਾਂ ਦੇ ਵੱਲੋਂ ਨੇ ਜੀ। ਫਿਰ ਉਧਰ ਦੂਸਰੇ ਪਾਸੇ ਮਲਕੀਤ ਸਿੰਘ ਨੇ, ਜਿਹੜੇ ਟ੍ਰੇਡਿੰਗ ਦਾ ਕੰਮ ਕਰਦੇ ਨੇ, ਉਹਨਾਂ ਨੇ ਵੀ ਲਾਇਆ ਜੀ। ਉਧਰ ਵਿੱਕੀ ਭਾਜੀ ਹੋਣਾ ਨੇ ਚਾਹ ਪਕੌੜਿਆਂ ਦਾ ਲਾਇਆ। ਇੱਧਰ ਗੋਪੀ ਪੇਂਟਰ ਹੈ ਜੀ, ਇਹਨਾਂ ਨੇ ਲਾਇਆ ਗੋਲ ਗੱਪਿਆਂ ਦਾ ਜੀ।
ਬਹੁਤ ਬਹੁਤ ਸ਼ੁਕਰੀਆ ਭਾਜੀ। ਆਪਾਂ ਆਉਂਦੇ ਸਮੇਂ ਦੇ ਵਿੱਚ ਲੰਮੀਆਂ ਗੱਲਾਂ ਕਰਦੇ ਚੱਲਾਂਗੇ। ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਵੀ ਖਾਲਸੇ ਦਾ ਜਨਮ ਦਿਵਸ ਬਹੁਤ ਬਹੁਤ ਮੁਬਾਰਕ।
ਧੰਨਵਾਦ ਵੀਰ ਜੀ। ਧੰਨਵਾਦ ਵੀਰ ਜੀ।